ਕੀ ਸਿੱਟਾ ਨਿਕਲਿਆ ਜੀ?
ਹਾਂਜੀ, ਅੱਜ ਅਸੀਂ ਖਨੌਰੀ ਬਾਰਡਰ ਤੇ ਆਏ ਹਾਂ। ਮੇਰੇ ਨਾਲ ਮੇਰੇ ਡੀਆਈਜੀ ਔਰ ਹੋਰ ਆਫੀਸਰਸ ਵੀ ਨੇ। ਇੱਥੇ ਸੰਯੁਕਤ ਕਿਸਾਨ ਮੋਰਚਾ ਤੇ ਪ੍ਰਧਾਨ ਸਾਹਿਬ ਇਹਨਾਂ ਦੇ ਜਿਹੜੇ ਸਰਵਨ ਪੰਧੇਰ ਸਾਹਿਬ, ਕਾਕਾ ਕੋਟਲਾ, ਇਹ ਸਾਡੀ ਸਾਰੀ ਮੀਟਿੰਗਸ ਚੱਲੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਸ ਗਰੁੱਪ ਦੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਕੁਝ ਦਿਨ ਤੋਂ ਜਿਹੜਾ ਇਹ ਚੱਲਿਆ ਸੀਗਾ ਕਿ ਇੱਕ ਮਰਨ ਵਰਤ ਤੇ ਡੱਲੇਵਾਲ ਸਾਹਿਬ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਇਹ ਰੱਖਿਆ ਸੀਗਾ। ਮੈਂ ਦੱਸਿਆ ਕਿ ਕਿਉਂਕਿ ਗਵਰਨਮੈਂਟ ਔਰ ਸੀਐਮ ਸਾਹਿਬ ਦਾ ਇਹ ਸੀਗਾ, ਕਿਉਂਕਿ ਉਹ ਕਾਫੀ ਲੰਮੇ ਸਮੇਂ ਤੋਂ ਕੁਝ ਦੇਰ ਬਿਮਾਰ ਵੀ ਰਹੇ ਨੇ ਔਰ ਕਾਫੀ ਦੇਰ ਤੋਂ ਸੰਘਰਸ਼ ਵੀ ਕਰਦੇ ਆ, ਉਹਨਾਂ ਦੇ ਹੈਲਥ ਇਸ਼ੂਜ਼ ਕਰਕੇ ਉਹਨਾਂ ਨੂੰ ਡੀਐਮਸੀ ਵਗੈਰਾ ਲਗਾਇਆ ਗਿਆ ਸੀਗਾ। ਉੱਥੇ ਡਾਕਟਰਸ ਦੀ ਦੇਖ ਰੇਖ ਦੇ ਵਿੱਚ ਉਹ 2 ਦਿਨ ਰਹੇ ਨੇ। ਹੁਣ ਮੈਂ ਗੱਲ ਵੀ ਕੀਤੀ ਹੈ, ਉੱਥੇ ਡਾਕਟਰਸ ਨਾਲ ਵੀ ਗੱਲ ਕੀਤੀ ਹੈ ਔਰ ਉਹਨਾਂ ਦੀ ਬਿਲਕੁਲ ਸਿਹਤ ਠੀਕ ਹੈਗੀ ਹੈ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਪੀਰੀਅਡ ਦੇ ਵਿੱਚ ਵੀ ਉਹਨਾਂ ਦਾ ਅਨਸ਼ਨ ਜਿਹੜਾ ਬ੍ਰੇਕ ਨਹੀਂ ਹੋਇਆ। ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਿਸਾਨ ਸਾਥੀ ਵੀ ਨਾਲ ਹੀ ਸੀਗੇ ਔਰ 24 ਆਵਰਸ ਆਬਜ਼ਰਵੇਸ਼ਨ ਤੇ ਰਹੀ। ਔਰ ਇੰਟੈਂਸ਼ਨ ਗਵਰਨਮੈਂਟ ਦੀ ਇਹੀ ਸੀਗੀ ਕਿ ਕਿਤੇ ਐਡੇ ਲੀਡਰ ਨੇ ਕੋਈ ਇਹੋ ਜਿਹਾ ਮਸਲਾ ਨਾ ਹੋਵੇ, ਲੇਕਿਨ ਇਹਨਾਂ ਨਾਲ ਗੱਲਬਾਤ ਹੋਈ ਹੈ, ਕਿਸਾਨ ਲੀਡਰਸ ਨਾਲ ਹੋਈ ਹੈ। ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ, ਕਿਉਂਕਿ ਉਹ ਇਹਨਾਂ ਦੇ ਵੱਡੇ ਲੀਡਰਸ ਨੇ, ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ। ਔਰ ਉਹਨਾਂ ਦੀ ਵੀ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ। ਉਹਨਾਂ ਨੇ ਵੀ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਚਲਾਵਾਂ, ਲੀਡ ਕਰਾਂ, ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ, ਕਿਉਂਕਿ ਜਦੋਂ ਲੀਡਰ ਬੈਠਦਾ ਤੇ ਉਹ ਆਪਣੇ ਤਰੀਕੇ ਦੇ ਨਾਲ ਬੈਠੇ। ਸੋ ਉਸ ਬੈਕਗਰਾਉਂਡ ਦੇ ਵਿੱਚ ਅਸੀਂ ਉੱਥੇ ਮੈਂ ਹੁਣੇ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ, ਉਹਨਾਂ ਨੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ। ਡਾਕਟਰਸ ਦੀ ਸੈਟਿਸਫੈਕਸ਼ਨ ਤੇ ਉਹਨਾਂ ਨੂੰ ਡਿਸਚਾਰਜ ਜਿਹੜਾ ਹੈਗਾ ਉੱਥੋਂ ਕਰ ਦਿੱਤਾ ਗਿਆ। ਉਹ ਵਾਪਸ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਕਿਸਾਨ ਲੀਡਰਸ ਜਾ ਕੇ ਉਹਨਾਂ ਨਾਲ ਲੈ ਕੇ ਆ ਜਾਣਗੇ, ਉੱਥੇ ਵੀ ਜਿਹੜੇ ਹੋਣਗੇ ਉਹਨਾਂ ਨੂੰ ਰਿਲੀਜ਼ ਕਰ ਦੇਣਗੇ। ਸੋ ਅੱਜ ਜਿਹੜਾ ਹੈਗਾ ਇਹ ਉਹਨਾਂ ਦਾ ਜਿਹੜਾ ਇਹ ਆਪਣੇ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਆਪਣੇ ਜਿਹੜੇ ਮੋਰਚੇ ਦੇ ਵਿੱਚ ਜਿਹੜਾ ਸੰਗਠਨ ਹੈ ਉਹਦੇ ਵਿੱਚ ਉਹ ਬੈਠਣਗੇ। ਫਿਰ ਵੀ ਅਸੀਂ ਇਹਨਾਂ ਨੂੰ ਕੀਤਾ, ਇਹ ਗਵਰਨਮੈਂਟ ਵੱਲੋਂ ਵੀ ਦੱਸਿਆ, ਜੇ ਕਿਸੇ ਵੀ ਸਟੇਜ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਮੈਡੀਕਲ ਹੈ, ਤੇ ਉਹ ਹਮੇਸ਼ਾ ਤਿਆਰ ਹੈ। ਇੱਥੇ ਐਂਬੂਲੈਂਸ ਵੀ ਲਗਾਈ ਗਈ ਹੈਗੀ ਹੈ ਤਾਂ ਕਿ ਜਿਹੜਾ ਹੈਗਾ ਕੋਈ ਵੀ ਜਿਹੜਾ ਉਹ ਇਸ਼ੂ, ਜਿਹੜਾ ਹੈਲਥ ਇਸ਼ੂ ਹੈ, ਉਹ ਨਾ ਹੋਵੇ। ਜਿਹੜਾ ਕਿ ਸਭ ਤੋਂ ਪ੍ਰਾਈਮ ਇਸ਼ੂ ਜਿਹੜਾ ਸਰਕਾਰ ਦਾ, ਸੀਐਮ ਸਾਹਿਬ ਦਾ ਇਹੀ ਸੀਗਾ ਕਿ ਲੀਡਰਸ ਨੇ, ਬਹੁਤ ਵੱਡੇ ਲੀਡਰਸ ਨੇ, ਚਲੋ ਉਹਨਾਂ ਦੀ ਇੰਟੈਂਸ਼ਨ ਵੀ ਸੀਗੀ ਉਹਨਾਂ ਦਾ ਸਿਹਤ ਰੱਖੀ ਜਾਏ। ਔਰ ਮੈਂ ਤੁਹਾਨੂੰ ਇਹ ਬੜਾ ਦੱਸਦਾ ਕਿ ਇਸ ਵੇਲੇ ਉਹਨਾਂ ਦਾ ਵਾਪਸ ਵੀ ਆ ਜਾਣਗੇ, ਤੁਹਾਡੇ ਨਾਲ ਫਿਰ ਵੀ ਇੰਟਰੈਕਟ ਕਰ ਲੈਣਗੇ, ਬਿਲਕੁਲ ਸਿਹਤ ਠੀਕ ਹੈ। ਔਰ
ਸਰ, ਹੈਲਥ ਇਸ਼ੂ ਦੀ ਗੱਲ ਕੀਤੀ ਗਈ ਹੈ, ਪਰ ਦੇਰ ਰਾਤ ਇਹਦਾ ਅਰੈਸਟ ਕਰਕੇ ਲੈ ਕੇ ਜਾਣਾ ਐਡੀ ਵੱਡੀ ਭਾਰੀ ਫੋਰਸ ਦੇ ਵਿੱਚ, ਹੈਲਥ ਇਸ਼ੂਜ਼ ਤੱਕ ਆਰਾਮ ਨਾਲ ਵੀ ਲੈ ਕੇ ਜਾ ਸਕਦੇ, ਪਰ ਇੰਨੀ ਦੇਰ ਰਾਤ ਨੂੰ ਐਕਸ਼ਨ ਕਰਨਾ ਕੀ ਠੀਕ ਸੀ ਜੀ ਇਹ?
ਦੇਖੋ, ਜਿਹੜਾ ਉਹਨਾਂ ਨੂੰ ਲਿਜਾਣ ਬਾਰੇ ਸੀਗਾ, ਕਿਉਂਕਿ ਫੌਰੀ ਤੌਰ ਤੇ ਲਿਜਾਣਾ ਸੀਗਾ, ਇੱਕ ਵਾਰੀ ਬੈਠ ਜਾਣ, ਕਈ ਵਾਰੀ ਇਹੋ ਜਿਹੇ ਇਸ਼ੂ ਬਣ ਜਾਂਦੇ ਆ ਕਿ ਉਸ ਵੇਲੇ ਉਹ ਜਿਹੜਾ ਨਹੀਂ, ਰਾਤ ਵੇਲੇ ਤਾਂ ਨਹੀਂ, ਮੈਂ ਡੇ ਟਾਈਮ ਤੇ ਲੈ ਗਏ ਨੇ, ਮਾਰਨਿੰਗ ਟਾਈਮ ਤੇ ਲੈ ਗਏ ਨੇ।
ਨਹੀਂ, ਰਾਤ ਨੂੰ 2 ਤੋਂ 3 ਵਜੇ ਕਾਰਵਾਈ ਕੀਤੀ ਗਈ ਹੈ।
ਜਿੰਨੇ ਵਜੇ ਵੀ ਸੀਗਾ, ਤਾਂ ਕਿ ਉਸ ਟਾਈਮ ਤੇ ਕੋਈ ਇਹੋ ਜਿਹੀ ਸਿਚੁਏਸ਼ਨ ਨਾ ਬਣੇ, ਉਸ ਵੇਲੇ ਉਹਨਾਂ ਨੂੰ ਲਗਾਇਆ ਗਿਆ ਔਰ ਉੱਥੇ ਬੜਾ ਸੇਫਲੀ ਲਿਜਾ ਕੇ ਔਰ ਉਹਨਾਂ ਨੂੰ ਉਹ ਆਪਣੇ ਨਾਲ ਹੀ ਗਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਕੋਈ।
ਨਹੀਂ, ਪਰ ਉੱਥੇ ਮੁਲਾਕਾਤ ਵੀ ਨਹੀਂ ਕਿਸੇ ਨੂੰ ਕਰਨ ਦਿੱਤੀ ਜੀ ਕਿਸੇ ਵੱਡੇ।
ਹਾਂਜੀ।
ਡੱਲੇਵਾਲ ਸਾਹਿਬ ਕਦੋਂ ਪਹੁੰਚਣਗੇ?
ਡੱਲੇਵਾਲ ਸਾਹਿਬ ਨੂੰ ਉੱਥੋਂ ਅਸੀਂ ਕਹਿ ਦਿੱਤਾ ਰਿਲੀਜ਼ ਹੋਣ ਦਾ।
ਆਉਣ ਜਾਣ ਦਾ ਹੀ ਟਰੈਵਲ ਟਾਈਮ ਹੈ ਬਸ।
ਸਰਬਜੀਤ ਸਿੰਘ ਖਾਲਸਾ ਗਏ ਸੀ, ਉਹਨਾਂ ਨੂੰ ਮਿਲਣ ਨਹੀਂ
ਟਰੈਵਲ ਦਾ ਟਾਈਮ ਹੈ,
ਆਉਣ ਜਾਣ ਦਾ ਹੀ ਟਰੈਵਲ ਟਾਈਮ।
ਦਿੱਤਾ, ਕਿਸਾਨ ਲੀਡਰ ਹੋਰ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜੀ, ਕਿਸੇ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ ਜੀ ਉੱਥੇ।
ਟਰੈਵਲ ਟਾਈਮ ਹੈ। ਉਹਨਾਂ ਚੋਂ ਸਾਰੇ ਕਿਸਾਨ, ਇੱਕ ਮਿੰਟ, ਕਿਸਾਨ ਲੀਡਰਸ ਮਿਲ ਚੁੱਕੇ ਨੇ, ਲੀਡਰਸ ਮਿਲ ਚੁੱਕੇ ਨੇ।
ਬਾਕੀ ਇਹਨਾਂ ਨੂੰ ਕਰ ਲੈਣ ਦਿਓ ਸਰ, ਕਿਸਾਨ ਲੀਡਰਸ।